ਅੰਮ੍ਰਿਤ ਛਕਣਾ ਕਿੰਨਾ ਜ਼ਰੂਰੀ ਹੈ। ਜਦਨ ਗੁਰੂ ਕਲਗੀਧਰ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕਰਕੇ ਪੰਜ ਪਿਆਰੇ ਸਾਜ ਦਿੱਤੇ ਤੇ ਮਹਾਰਾਜ ਨੇ ਉਹਨਾਂ ਪੰਜਾਂ ਦੇ ਅੱਗੇ ਆਪ ਹੱਥ ਕਰਕੇ ਆਖਿਆ ਸੀ, ਮੈਨੂੰ ਵੀ ਅੰਮ੍ਰਿਤ ਛਕਾ ਦਿਓ। ਦਇਆ ਰਾਮ ਜੀ, ਤੁਸੀਂ ਦਇਆ ਸਿੰਘ ਬਣ ਗਏ ਹੋ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਹੁਣ ਇੱਥੇ ਕਿਸੇ ਨੂੰ ਅੰਮ੍ਰਿਤ ਛਕਣ ਨੂੰ ਕਹਿ ਦਈਏ ਨਾ, ਤੇ ਜਵਾਬ ਪਤਾ ਕੀ ਦਿੰਦਾ? ਮੇਰਾ ਤੇ ਅੰਮ੍ਰਿਤ ਹੀ ਅੰਮ੍ਰਿਤ ਆ, ਮੈਂ ਕਿਹੜਾ ਕੁਝ ਖਾਣਾ ਪੀਣਾ। ਮਹਾਰਾਜ ਕੁਝ ਖਾਂਦੇ ਪੀਂਦੇ ਹੋਣਗੇ, ਦਾ ਮਤਲਬ ਵੀ ਉਹਨਾਂ ਨੇ ਅੰਮ੍ਰਿਤ ਛਕ ਲਿਆ, ਭੱਜ ਕੇ ਜਾ ਕੇ। ਵੀ ਸਾਡਾ ਇੱਕ ਸਵਾਲ ਜਿਹਾ ਵੀ ਮੈਂ ਬੜਾ ਸੱਚਾ ਸੁੱਚਾ ਤੇ ਤੁਸੀਂ ਸਾਰੇ ਨਿਕੰਮੇ ਤੁਰੇ ਫਿਰਦੇ ਜੇ, ਕਿਰਪਾਨਾਂ ਉਤੋਂ ਦੀ ਪਾ ਕੇ, ਤੁਸੀਂ ਸਾਰੇ ਗਲਤ ਜੇ, ਮੈਂ ਬੜਾ ਸੱਚਾ ਜੇ। ਤੁਹਾਡੀ ਫਸਟ ਪ੍ਰਾਇਓਰਟੀ ਹੈ ਅੰਮ੍ਰਿਤ ਛਕਣਾ ਸਿੱਖ ਹੋਣ ਦੇ ਨਾਤੇ। ਸਿੱਖ ਤੋਂ ਸਿੰਘ ਬਣਾਉਂਦਿਆਂ ਦੋ ਸੌ ਤੇ ਉਨਤਾਲੀ ਸਾਲ ਦਾ ਪੀਰੀਅਡ ਲੱਗਾ ਤੇ ਦੋ ਸੌ ਉਨਤਾਲੀ ਸਾਲ ਬਾਅਦ ਆ ਜਿਹੜੀ ਘਾੜਤ ਮਹਾਰਾਜ ਨੇ ਘੜੀ, ਉਸ ਘਾੜਤ ਨੂੰ ਕਿਹਾ ਜਾਂਦਾ ਵਾ ਖਾਲਸਾ। ਐਵੇਂ ਨਾ ਕਹਿ ਦਿਆ ਕਰੋ ਮੈਂ ਤੇ ਅੰਮ੍ਰਿਤ ਅੰਦਰ ਹੀ ਆ ਜੀ ਮੇਰੇ, ਮੈਨੂੰ ਕੀ ਲੋੜ ਆ ਛਕਣ ਦੀ, ਮੇਰੇ ਤੇ ਅੰਦਰ ਬਥੇਰਾ ਅੰਮ੍ਰਿਤ ਆ। ਸਨਮਾਨਯੋਗ ਮਾਈਆਂ ਬੈਠੀਆਂ, ਦੁੱਧ ਦੇ ਵਿੱਚ ਦੇਸੀ ਘਿਓ ਹੈਗਾ। ਤੁਹਾਡੇ 'ਚ ਕੋਈ ਮਾਈ ਐਸੀ ਬੈਠੀ ਜਿਹੜੀ ਦੁੱਧ ਦੇ ਵਿੱਚ ਹੱਥ ਪਾ ਕੇ ਤੇ ਸਿੱਧਾ ਦੇਸੀ ਘਿਓ ਕੱਢ ਕੇ ਵਿਖਾਵੇ? ਹੈ ਕਿਸੇ 'ਚ ਨਹੀਂ ਤਾਕਤ? ਸਾਰੀ ਦੁਨੀਆ ਜਾਣਦੀ ਹੈ ਕਿ ਦੇਸੀ ਘਿਓ ਦੁੱਧ ਦੇ ਵਿੱਚ ਆ, ਪਰ ਉਸ ਦੇਸੀ ਘਿਓ ਨੂੰ ਕੱਢਣ ਵਾਸਤੇ ਦੁੱਧ ਨੂੰ ਜਾਗ ਬਾਹਰੋਂ ਲੱਗਣੀ ਆ ਖੱਟੇ ਦੀ, ਫੇਰ ਉਹਦਾ ਬਣਨਾ ਵਾ ਦਹੀਂ, ਫੇਰ ਉਹਨੂੰ ਰਿੜਕਿਆ ਜਾਣਾ ਵਾ, ਫੇਰ ਉਹਦਾ ਮੱਖਣ ਹੋਣਾ, ਫੇਰ ਉਹਦੀ ਲੱਸੀ ਵੱਖ ਹੋਣੀ ਆ, ਤੇ ਮੱਖਣ ਨੂੰ ਗਰਮ ਕਰੋਗੇ ਤੇ ਫੇਰ ਜਾ ਕੇ ਉਹਦਾ ਦੇਸੀ ਘਿਓ ਬਣਨਾ ਵਾ। ਅੰਮ੍ਰਿਤ ਬੇਸ਼ੱਕ ਤੁਹਾਡੇ ਸਾਰਿਆਂ ਦੇ ਅੰਦਰ ਆ, ਪਰ ਜਿੰਨਾ ਚਿਰ ਬਾਹਰੋਂ ਜਾਗ ਨਹੀਂ ਲਾਉਂਦੇ ਓਨਾ ਚਿਰ ਅੰਦਰ ਵਾਲਾ ਅੰਮ੍ਰਿਤ ਪੈਦਾ ਹੀ ਨਹੀਂ ਹੋ ਸਕਦਾ। ਇਹ ਦੁਨੀਆ ਦੀ ਸੱਚਾਈ ਆ। ਅੰਮ੍ਰਿਤ ਛਕਣਾ ਬੇਹੱਦ ਲਾਜ਼ਮੀ ਆ ਸਿੱਖ ਹੋਣ ਦੇ ਨਾਤੇ। ਭਾਈ ਦਇਆ ਸਿੰਘ ਨੇ ਇੱਕ ਪ੍ਰਸ਼ਨ ਕੀਤਾ ਗੁਰੂ ਕਲਗੀਧਰ ਪਾਤਸ਼ਾਹ ਨੂੰ। ਉਹ ਕਹਿੰਦਾ, ਮਹਾਰਾਜ ਅਸੀਂ ਅੰਮ੍ਰਿਤ ਲੈਣ ਲੱਗੇ ਆ, ਸਿਰ ਦਿੱਤੇ ਆ, ਤੁਸੀਂ ਪੰਜਾਂ ਦੇ ਸਿਰ ਲਏ ਆ। ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਖਲੋਤੇ ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਅਸੀਂ ਅੰਮ੍ਰਿਤ ਲਿਆ ਏ, ਸਿਰ ਦਿੱਤੇ ਆ, ਤੁਸੀਂ ਅੰਮ੍ਰਿਤ ਲੈਣਾ ਤੇ ਕੀ ਦਓਗੇ? ਸਿਰ ਦਓਗੇ? ਗੁਰਦੇਵ ਪਾਤਸ਼ਾਹ ਨੇ ਆਖਿਆ, ਦਾਮ ਤੋਂ ਮੈਂ ਦੇ ਨਾ ਸਕੂੰ, ਭੇਟਾ ਮਨਜ਼ੂਰ ਕਰੋ, ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ। ਤੂੰ ਇੱਕ ਸਿਰ ਦਿੱਤਾ, ਮੇਰੀ ਸੁਣ ਲਾ। ਪਿਤਾ ਕਟਵਾ ਕੇ ਜੈਸੇ ਖੂਨ ਕੀ ਖਿਲਾਈ ਹੋਲੀ, वैसे होली बेटियों के खून की खिलाऊंगा, दो चमकौर में कटाऊंगा कटार संग, दो सरहंद की दीवारों में चनाऊंगा, हाथ पे ना बाज होगा, सर पे ना ताज होगा, खुस गया राज होगा, ਮਾਹੀ ਗੁਣ ਗਾਊਂਗਾ। ਦਇਆ ਸਿਆਂ, ਤੁਸੀਂ ਇੱਕ ਸਿਰ ਦੇ ਕੇ ਅੰਮ੍ਰਿਤ ਲਿਆਏ, ਮੇਰੇ ਟੱਬਰ ਦੇ ਸਿਰਾਂ ਦੀ ਗਿਣਤੀ ਨਹੀਂ ਹੋਣੀ ਕਿਸੇ ਦੇ ਕੋਲੋਂ। ਮੈਨੂੰ ਅੰਮ੍ਰਿਤ ਦੇ, ਮੈਂ ਸਿਰਾਂ ਦੀ ਲਾਈਨ ਲਾ ਕੇ ਰੱਖ ਦੇਣੀ, ਚਾਹੇ ਪੁੱਤ ਆ ਤੇ ਚਾਹੇ ਬਾਪ ਆ।